ਹਾਂਜੀ, ਕੀ ਨਾਂ ਜੀ ਆਪਣਾ?
ਸੁਰਿੰਦਰ ਕੌਰ।
ਹਾਂਜੀ, ਕਿੱਥੇ ਰਹਿੰਦੇ ਜੇ?
ਆ dhilwan ਖਾਸ ਹੀ।
ਤੇ ਕੀ ਕੀ ਗੱਲ ਹੋਈ ਰਾਤ?
ਰਾਮ ਇਹ ਮੈਂ ਕਰਦੀ 9 ਵਜੇ ਇਹ ਲਾਈਟ ਗਈ ਆ, ਮੁੰਡਾ ਅੰਦਰ ਚ 1 ਵਜੇ ਉਹ ਹੋਇਆ ਵਾ।
ਰਾਤ ਦੇ
ਕੀ ਗੱਲ ਹੋਈ ਰਾਤ?
1:45 ਮਿੰਟ ਦੇ ਹੋਏ, 44 ਮਿੰਟ ਦੇ ਬੰਬ ਧਮਾਕੇ ਵਾਂਗੂ ਹੋਇਆ ਇੱਥੇ ਜੋ ਫਟਿਆ ਏ।
ਅੱਛਾ, ਜਦੋਂ ਤੁਸੀਂ ਉੱਠ ਕੇ ਆਏ ਤੇ ਕੀ ਦੇਖਿਆ?
ਬਸ ਅੱਗ ਹੀ ਤਾਂ ਸੀ।
ਤੇ ਸਿਲੰਡਰ ਫਟਿਆ ਵਾ?
ਸਿਲੰਡਰ ਫਟਿਆ, ਹਾਂ, ਸਿਲੰਡਰ ਫਟਿਆ।
ਅੱਛਾ, ਤੇ ਤੁਹਾਨੂੰ 1:30 ਵਜੇ ਜਦੋਂ ਪਤਾ ਲੱਗਾ ਵਾ, ਆਵਾਜ਼ ਕਿੰਨੀ ਕੁ ਆਈ ਆ?
ਬਹੁਤ ਜ਼ਿਆਦਾ ਆਵਾਜ਼ ਹੈ ਤੇ ਪਤਾ ਨਹੀਂ ਕਿਹੜਾ ਬੰਬ ਫਟ ਗਿਆ, ਏਦਾਂ ਹੋਇਆ ਸੀ।
ਤੇ ਛੱਤ?
ਛੱਤ ਵੀ ਨਾਲ ਹੀ ਉੱਡ ਗਈ।
ਆ ਉੱਡ ਕੇ ਡਿੱਗਾ ਸਭ ਕੁਛ ਥੱਲੇ।
ਹਾਂ।
ਹੋਰ ਕੀ ਕੀ ਨੁਕਸਾਨ ਹੋਇਆ ਵਾ?
ਜੋ ਇੱਥੇ ਪਿਆ ਸੀ ਸਾਰਾ ਕੁਛ, ਕਮਰੇ ਦੇ ਵਿੱਚ ਜਿੰਨਾ ਸਮਾਨ ਸਾਰਾ ਲੁੱਸ ਗਿਆ।
ਆ ਇਧਰਲੇ ਅੰਦਰ ਕਮਰੇ ਦਾ ਵੀ ਆ।
ਦਿਖਾਇਓ ਕਿਹੜਾ ਕਿਹੜਾ ਨੁਕਸਾਨ ਹੋਇਆ ਵਾ, ਦਿਖਾਇਓ।
ਮੰਜੇ ਸੜ ਗਏ ਤੇ ਸੜ ਗਏ, ਮੰਜੇ ਤੇ ਥੱਲੇ ਹੀ ਸੜ ਗਏ।
ਮੰਜੇ ਵਿੱਚੇ ਸੜ ਗਏ ਆ?
ਉਹ ਵਿੱਚੇ ਸੜ ਗਏ ਮੰਜੇ ਮੁੰਜੇ, ਉਹ ਨਹੀਂ ਕੁਛ ਵੀ ਰਹਿ ਗਿਆ।
ਆਹੋ, ਤੇ ਵਿੱਚੇ ਸੜ ਗਏ। ਆਹ ਡਿੱਗ ਪਿਆ ਵਾ, ਆਹ ਵੀ ਡਿੱਗਾ ਵਾ,
ਅੱਛਾ, ਇੱਧਰ ਵੀ ਡਿੱਗਾ ਵਾ?
ਇੱਧਰ ਵੀ ਅੱਗ ਡਿੱਗੀ, ਉਹ ਮੈਂ ਜਾਈਆਂ ਉਹ ਪਰੇ ਬਾਹਰ ਕੱਢ ਕੇ ਸੁੱਟੀਆਂ।
ਆਹ ਵੀ ਡਿੱਗਾ ਵਾ।
ਇਹ ਤੇ ਮੈਂ ਦੂਜੀ ਜਦੋਂ ਆਈ ਆ ਤੇ ਇੱਥੇ ਆਉਂਦਿਆਂ ਨੂੰ ਧੂੰਆਂ ਫੇਰ ਦੁਬਾਰਾ ਦਿਨੇ ਹੋਇਆ। ਉਹ ਤਾਂ ਇੱਥੇ ਬਾਹਰ ਸੁੱਤਾ ਸੀ।
ਇਹਦਾ ਨੁਕਸਾਨ ਕਾਫੀ ਹੋ ਗਿਆ।
ਨੁਕਸਾਨ ਕਾਫੀ ਹੋਇਆ ਵਾ, ਹਾਂ।
ਕਿੰਨਾ ਕੁ ਨੁਕਸਾਨ ਹੋ ਗਿਆ ਵੈਸੇ?
ਘੱਟ ਤੋਂ ਘੱਟ ਲੱਖ ਦੇ ਲਗਭਗ ਵਾ।
ਮਾਤਾ ਦੇ ਅੱਗੇ ਵਿਚਾਰੀ।
ਉਹੋ ਜਿਹੀ ਹੈਗੀ ਆ, ਹਾਂ, ਜੋ ਸਭ ਕੁਝ ਸੜ ਗਿਆ ਤੇ ਲੱਖ ਦੇ ਕੀ ਬਣਦਾ ਪਿਆ ਵਾ?
ਇਹ ਬੇਟਾ ਆਪਣਾ?
ਹਾਂ।
ਇਹ ਤੁਹਾਡੇ ਕੀ ਗੱਲ ਹੋਈ ਰਾਤ?
ਇਹ ਇੱਥੇ ਹੈ ਨਹੀਂ, ਪਤਾ ਹੀ ਨਹੀਂਗਾ।
ਇਹ ਇੱਥੇ ਹੀ ਨਹੀਂ ਸੀ ਤੇ ਦਿੱਲੀੋਂ ਆਇਆ।
ਅੱਛਾ।
ਕੰਮ ਹੀ ਤੇ ਬਾ।
ਅੱਛਾ।
ਹੂੰ
ਮੈਨੂੰ ਤਾਂ ਏਦਾਂ ਪਤਾ ਲੱਗਾ, ਮੈਂ ਹੁਣੇ ਕੰਮ ਤੋਂ ਏਦਾਂ ਹੀ ਆ ਗਿਆ।
ਤੁਸੀਂ ਐਮਰਜੈਂਸੀ ਆ ਮਤਲਬ ਆ ਗਏ ਵੀ ਇਹ ਗੱਲ ਹੋ ਗਈ ਆ।
ਹੂੰ ਹੂੰ ਹੂੰ।
ਮੈਂ ਤਾਂ ਲਾਂਭੇ ਕੰਮ ਤੇ ਜਾਂਦਾ ਸੀ।
ਅੱਛਾ, ਹੁਣ ਤੁਸੀਂ ਕੀ ਮੰਗ ਕਰਦੇ ਆ?
ਮੰਗ ਕਰਦੇ ਵੀ ਇਹਨਾਂ ਦੀ ਮਦਦ ਕੀਤੀ ਜਾਵੇ।
ਵੀ ਇਹ ਮੁੜ ਕੇ ਆ ਬਣ ਜਵੇ ਤੇ
ਹਾਂਜੀ।
ਹਾਂ।
ਬਹਿਣ ਨੂੰ।
ਜੋ ਇਹਨਾਂ ਦਾ ਆਟਾ ਦਾਣਾ ਸਭ ਕੁਝ ਸੜ ਗਿਆ ਅੰਦਰ ਹੀ।
ਸਭ ਵਿੱਚੇ ਹੀ ਨੱਪ ਗਿਆ ਹੋ ਗਿਆ।
ਅੱਛਾ।
ਆਟਾ ਦਾਣਾ ਵੀ ਸੜ ਗਿਆ, ਜੋ ਪਰਚੀ ਸੀ, ਜੋ ਬੈਂਕ ਕਾਪੀ ਸੀ, ਆਧਾਰ ਕਾਰਡ ਵਗੈਰਾ, ਜੋ ਕੋਈ ਚੀਜ਼ ਨਹੀਂ ਇਹਦੇ ਕੋਲ ਰਹੀ ਹੈਗੀ।
ਹਾਂਜੀ। ਹਾਂਜੀ। ਅੱਛਾ।
ਮੈਂ ਤਾਂ ਰੱਬਾ ਹਜ਼ਾਰ ਰੁਪਏ ਨੇ ਘਰ ਤੋਂ ਵੀ ਸੜ ਗਿਆ, ਜਿਹੜਾ ਮੁੰਡੇ ਦਾ ਸੀ ਤੇ ਆ ਤੇਰੇ ਸਫੇਦ ਦਾ ਸੀ ਨਾ ਕੱਢ ਕੇ ਬਣਾਇਆ, ਉਹ ਵੀ ਸੜ ਗਿਆ।
ਉਹ ਸਭ ਕੁਝ ਪੈਨ ਕਾਰਡ ਵੀ ਸਾਰੀ ਕੋਈ ਚੀਜ਼ ਨਹੀਂ ਹੈਗੀ। ਇਹ ਹੁਣ ਬਿਆਸ ਤੋਂ ਇਹਦੀ ਪਰਚੀ ਦਵਾਈ ਚੱਲਦੀ, ਹੁਣ ਬਿਆਸ ਦੀ ਪਰਚੀ ਬਣਾਉਣੀ ਪੈਣੀ, ਕਿੱਦਾਂ ਬਣੇਗੀ ਇਹਦੀ?
ਅੱਛਾ।
ਹਾਂ।
ਹਾਂਜੀ, ਕੀ ਨਾਂ ਜੀ ਆਪਣਾ?
ਸੁਰਿੰਦਰ ਕੌਰ।
ਹਾਂਜੀ, ਕਿੱਥੇ ਰਹਿੰਦੇ ਜੇ?
ਆ dhilwan ਖਾਸ ਹੀ।
ਤੇ ਕੀ ਕੀ ਗੱਲ ਹੋਈ ਰਾਤ?
ਰਾਮ ਇਹ ਮੈਂ ਕਰਦੀ 9 ਵਜੇ ਇਹ ਲਾਈਟ ਗਈ ਆ, ਮੁੰਡਾ ਅੰਦਰ ਚ 1 ਵਜੇ ਉਹ ਹੋਇਆ ਵਾ।
ਰਾਤ ਦੇ
ਕੀ ਗੱਲ ਹੋਈ ਰਾਤ?
1:45 ਮਿੰਟ ਦੇ ਹੋਏ, 44 ਮਿੰਟ ਦੇ ਬੰਬ ਧਮਾਕੇ ਵਾਂਗੂ ਹੋਇਆ ਇੱਥੇ ਜੋ ਫਟਿਆ ਏ।
ਅੱਛਾ, ਜਦੋਂ ਤੁਸੀਂ ਉੱਠ ਕੇ ਆਏ ਤੇ ਕੀ ਦੇਖਿਆ?
ਬਸ ਅੱਗ ਹੀ ਤਾਂ ਸੀ।
ਤੇ ਸਿਲੰਡਰ ਫਟਿਆ ਵਾ?
ਸਿਲੰਡਰ ਫਟਿਆ, ਹਾਂ, ਸਿਲੰਡਰ ਫਟਿਆ।
ਅੱਛਾ, ਤੇ ਤੁਹਾਨੂੰ 1:30 ਵਜੇ ਜਦੋਂ ਪਤਾ ਲੱਗਾ ਵਾ, ਆਵਾਜ਼ ਕਿੰਨੀ ਕੁ ਆਈ ਆ?
ਬਹੁਤ ਜ਼ਿਆਦਾ ਆਵਾਜ਼ ਹੈ ਤੇ ਪਤਾ ਨਹੀਂ ਕਿਹੜਾ ਬੰਬ ਫਟ ਗਿਆ, ਏਦਾਂ ਹੋਇਆ ਸੀ।
ਤੇ ਛੱਤ?
ਛੱਤ ਵੀ ਨਾਲ ਹੀ ਉੱਡ ਗਈ।
ਆ ਉੱਡ ਕੇ ਡਿੱਗਾ ਸਭ ਕੁਛ ਥੱਲੇ।
ਹਾਂ।
ਹੋਰ ਕੀ ਕੀ ਨੁਕਸਾਨ ਹੋਇਆ ਵਾ?
ਆ ਇਧਰਲੇ ਅੰਦਰ ਕਮਰੇ ਦਾ ਵੀ ਆ।
ਜੋ ਇੱਥੇ ਪਿਆ ਸੀ ਸਾਰਾ ਕੁਛ, ਕਮਰੇ ਦੇ ਵਿੱਚ ਜਿੰਨਾ ਸਮਾਨ ਸਾਰਾ ਲੁੱਸ ਗਿਆ।
ਦਿਖਾਇਓ ਕਿਹੜਾ ਕਿਹੜਾ ਨੁਕਸਾਨ ਹੋਇਆ ਵਾ, ਦਿਖਾਇਓ।
ਮੰਜੇ ਸੜ ਗਏ ਤੇ ਸੜ ਗਏ, ਮੰਜੇ ਤੇ ਥੱਲੇ ਹੀ ਸੜ ਗਏ।
ਮੰਜੇ ਵਿੱਚੇ ਸੜ ਗਏ ਆ?
ਉਹ ਵਿੱਚੇ ਸੜ ਗਏ ਮੰਜੇ ਮੁੰਜੇ, ਉਹ ਨਹੀਂ ਕੁਛ ਵੀ ਰਹਿ ਗਿਆ।
ਆਹੋ, ਤੇ ਵਿੱਚੇ ਸੜ ਗਏ। ਆਹ ਡਿੱਗ ਪਿਆ ਵਾ, ਆਹ ਵੀ ਡਿੱਗਾ ਵਾ,
ਅੱਛਾ, ਇੱਧਰ ਵੀ ਡਿੱਗਾ ਵਾ?
ਇੱਧਰ ਵੀ ਅੱਗ ਡਿੱਗੀ, ਉਹ ਮੈਂ ਜਾਈਆਂ ਉਹ ਪਰੇ ਬਾਹਰ ਕੱਢ ਕੇ ਸੁੱਟੀਆਂ।
ਆਹ ਵੀ ਡਿੱਗਾ ਵਾ।
ਇਹ ਤੇ ਮੈਂ ਦੂਜੀ ਜਦੋਂ ਆਈ ਆ ਤੇ ਇੱਥੇ ਆਉਂਦਿਆਂ ਨੂੰ ਧੂੰਆਂ ਫੇਰ ਦੁਬਾਰਾ ਦਿਨੇ ਹੋਇਆ। ਉਹ ਤਾਂ ਇੱਥੇ ਬਾਹਰ ਸੁੱਤਾ ਸੀ।
ਇਹਦਾ ਨੁਕਸਾਨ ਕਾਫੀ ਹੋ ਗਿਆ।
ਨੁਕਸਾਨ ਕਾਫੀ ਹੋਇਆ ਵਾ, ਹਾਂ।
ਕਿੰਨਾ ਕੁ ਨੁਕਸਾਨ ਹੋ ਗਿਆ ਵੈਸੇ?
ਘੱਟ ਤੋਂ ਘੱਟ ਲੱਖ ਦੇ ਲਗਭਗ ਵਾ।
ਮਾਤਾ ਦੇ ਅੱਗੇ ਵਿਚਾਰੀ।
ਉਹੋ ਜੀ ਹੈਗੀ ਆ, ਹਾਂ, ਜੋ ਸਭ ਕੁਝ ਸੜ ਗਿਆ ਤੇ ਲੱਖ ਦੇ ਕੀ ਬਣਦਾ ਪਿਆ ਵਾ?
ਇਹ ਬੇਟਾ ਆਪਣਾ?
ਹਾਂ।
ਇਹ ਤੁਹਾਡੇ ਕੀ ਗੱਲ ਹੋਈ ਰਾਤ?
ਇਹ ਇੱਥੇ ਹੈ ਨਹੀਂ, ਮੈਨੂੰ ਪਤਾ ਹੀ
ਇਹ ਇੱਥੇ ਹੀ
ਨਹੀਂ, ਮੈਂ ਇੱਥੇ ਹੈ
ਨਹੀਂਗਾ।
ਨਹੀਂ ਸੀ, ਤੇ ਦਿੱਲੀੋਂ ਆਇਆ।
ਨਹੀਂ ਸੀ, ਮੈਂ ਕੰਮ ਹੀ ਤੇ ਬਾਹਰ।
ਅੱਛਾ। ਅੱਛਾ।
ਹੂੰ
ਮੈਨੂੰ ਤਾਂ ਏਦਾਂ ਪਤਾ ਲੱਗਾ, ਮੈਂ ਹੁਣੇ ਕੰਮ ਤੇ ਏਦਾਂ ਹੀ ਆ ਗਿਆ।
ਤੁਸੀਂ ਐਮਰਜੈਂਸੀ ਆ ਮਤਲਬ ਆ ਗਏ ਵੀ ਇਹ ਗੱਲ ਹੋ ਗਈ ਆ।
ਹਾਂਜੀ।
ਹੂੰ ਹੂੰ ਹੂੰ।
ਮੈਂ ਤਾਂ ਲਾਂਭੇ ਕੰਮ ਤੇ ਜਾਂਦਾ ਸੀ।
ਅੱਛਾ, ਹੁਣ ਤੁਸੀਂ ਕੀ ਮੰਗ ਕਰਦੇ ਆ?
ਮੰਗ ਕਰਦੇ ਵੀ ਇਹਨਾਂ ਦੀ ਮਦਦ ਕੀਤੀ
ਮੰਗ ਆ।
ਵੀ ਇਹ ਮੁੜ ਕੇ ਆ ਬਣ
ਜਾਵੇ।
ਹਾਂਜੀ।
ਜਵੇ ਤੇ ਬਹਿਣ ਨੂੰ।
ਹਾਂ, ਜੋ ਜੋ ਇਹਨਾਂ ਦਾ ਆਟਾ ਦਾਣਾ ਸਭ ਕੁਝ ਸੜ ਗਿਆ ਅੰਦਰ ਹੀ।
ਸਭ ਵਿੱਚੇ ਹੀ ਨੱਪ ਗਿਆ ਹੋ ਗਿਆ।
ਅੱਛਾ।
ਆਟਾ ਦਾਣਾ ਵੀ ਸੜ ਗਿਆ, ਜੋ ਪਰਚੀ ਸੀ, ਜੋ ਬੈਂਕ ਕਾਪੀ ਸੀ, ਆਧਾਰ ਕਾਰਡ ਵਗੈਰਾ, ਜੋ ਕੋਈ ਚੀਜ਼ ਨਹੀਂ ਇਹਦੇ ਕੋਲ ਰਹੀ ਹੈਗੀ।
ਹਾਂਜੀ। ਹਾਂਜੀ। ਅੱਛਾ।
ਮੈਂ ਤਾਂ ਬਹੁਤ ਜ਼ਿਆਦਾ ਪੈਨ ਕਾਰਡ ਉਹ ਵੀ ਸੜ ਗਿਆ ਜਿਹੜਾ ਮੁੰਡੇ ਦਾ ਸੀ ਤੇ ਆ ਤੇਰੇ ਸਫੇਦ ਦਾ ਸੀ ਨਾ ਸਰਟੀਫਿਕੇਟ ਬਣਾਇਆ, ਉਹ ਵੀ ਸੜ ਗਿਆ।
ਉਹ ਸਭ ਕੁਝ, ਪੈਨ ਕਾਰਡ ਵੀ ਸਾਰੀ, ਕੋਈ ਚੀਜ਼ ਨਹੀਂ ਹੈਗੀ। ਇਹ ਹੁਣ ਬਿਆਸ ਤੋਂ ਇਹਦੀ ਪਰਚੀ ਦਵਾਈ ਚੱਲਦੀ, ਹੁਣ ਬਿਆਸ ਦੀ ਪਰਚੀ ਬਣਾਉਣੀ ਪੈਣੀ, ਕਿੱਦਾਂ ਬਣੇਗੀ ਇਹਦੀ?
ਅੱਛਾ।
ਹਾਂ।
ਚਲੋ, ਅਸੀਂ ਵੀ ਮੰਗ ਕਰਾਂਗੇ ਵੀ ਸਰਕਾਰ ਪਾਸੋਂ।
ਉਹ ਵੀ ਸੜ ਗਿਆ, ਫਿਰ ਪੈਨ ਕਾਰਡ ਵਿੱਚ ਪਾਇਆ ਸੀ, ਉਹ ਵੀ ਸੜ ਗਿਆ।
ਹਾਂਜੀ।